ਕਿਹੜੀ ਮੰਗਣੀ ਆ ਮਹਾਰਾਜਿਆਂ ਤੇ ਕੋਣਾ ਕੇਲੇ ਵਾਲਿਆ ਸਾਨੂੰ ਗਲ ਨਾਲ ਲਾ ਕੇਲੇ ਵਾਲਿਆ ਸਾਨੂੰ ਗਲ ਨਾਲ ਲਾ ਦਿਲੇ ਵਾਲਿਆ ਸਾਨੂੰ ਗਲ ਨਾਲ ਲਾ ਦਿਲੇ ਵਾਲਿਆ ਸਾਨੂੰ ਗਲ ਨਾਲ ਲਾ ਦਿਲੇ ਵਾਲਿਆ ਸਾਨੂੰ ਗਲ ਨਾਲ ਲਾ ਕੇਲੇ ਵਾਲਿਆ ਸਾਨੂੰ ਗਲ ਨਾਲ ਲਾ ਕੀਤੇ ਤੈ ਨਵਖਾ ਸਮਤ ਆਲਕ ਕੀਤੇ ਤੈ ਨਵਖਾ ਢੇਲੇ ਵਾਲਿਆ ਸਾਨੂੰ ਗਲ ਨਾਲ ਲਾ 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 ਅਸੀਂ ਤਾਂ ਤੇਰੇ ਤੇ ਬੱਤ ਲੈ ਬੱਤ ਲੈ ਬੱਤ ਲੈ ਬੱਤ ਲੈ ਬੱਤ ਲੈ ਦਿੱਲੇ ਵਾਲਿਆ ਸਾਨੂੰ ਗਲ ਨਾਲ ਲਾ ਦਿੱਲੇ ਵਾਲਿਆ ਸਾਨੂੰ ਗਲ ਨਾਲ ਲਾ ਦਿੱਲੇ ਵਾਲਿਆ ਸੰਭਲ ਨਾਲ ਲਾ ਦਿੱਲੇ ਵਾਲਿਆ ਸਾਨੂੰ ਗਲ ਨਾਲ ਲਾ ਸਮਾਏ ਪਿਆਨਕ ਕੀਤੇ ਤੈਨਾਂ ਦਾ ਵਲੇਆ ਸਾਨੂੰ ਗਲ ਨਾਲ ਲਾ ਕਿਨੇ ਵਾਲਿਆ ਸਾਨੂੰ ਗਲ ਨਾਲ ਲਾ ਕਿਨੇ ਵਾਲਿਆ ਸਾਨੂੰ ਗਲ ਨਾਲ ਲਾ ਕਿਨੇ ਵਾਲਿਆ ਸਾਨੂੰ ਗਲ ਨਾਲ ਲਾ ਸਾਡੇ ਜੱਪ ਤਪ ਸੰਜਮ ਥੋੜੇ ਸਾਡੇ ਜੱਪ ਤਪ ਸੰਜਮ ਥੋੜੇ ਸਾਡੇ ਜੱਪ ਤਪ ਸੰਜਮ ਥੋੜੇ ਥੋੜੇ ਕੀ ਸਾ ਸੰਜੇ ਹੈ ਇਤੇ ਉਹਨਾਂ ਦਾ ਕਰਮ ਹੈ ਉਹਨਾਂ ਦਾ ਤਰਸ ਹੈ ਉਹਨਾਂ ਦੀ ਕ੍ਰੀਮ ਨਿਵਾਜ਼ੀ ਹੈ ਕਿ ਉਹਨਾਂ ਨੇ ਸਾਨੂੰ ਬਖਸ਼ੇ ਆਪਣੇ ਚਰਨਾਂ ਦੇ ਨਾਲ ਲਾਇਆ ਮਹਾਰਾਜ ਤੇ ਉਹਨਾਂ ਦਾ ਤਰਸਿਆ ਸਾਡੇ 'ਚ ਕੋਈ ਗੁਣ ਨਹੀਂ ਸਾਡੀ ਕੋਈ ਔਕਾਤ ਨਹੀਂ ਤੇ ਉਹਨਾਂ ਨੇ ਤਰਸ ਕੀਤਾ ਸਾਨੂੰ ਆਪਣੇ ਚਰਨਾਂ ਦੇ ਨਾਲ ਲਾਇਆ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਆਨੇ ਪਾਕਿਸਤਾਨ ਮਹਾਰਾਜ ਹਜੂਰ ਹੈ ਸ਼ਾਮ ਨੂੰ ਜਦੋਂ ਰਹਿਰਾਸ ਹੋਣੀ ਨਾ ਤੇ ਧਰਮ ਸਿੰਘ ਹੁਣੀ ਉਥੇ ਸਰੀਰ ਸਾਂ ਉਹਨਾਂ ਨੇ ਆਪਣੀ ਜ਼ਿੰਦਗੀ ਚ ਕਦੀ ਰਹਿਰਾਸ ਮਿਸ ਨਹੀਂ ਕੀਤੀ ਤੇ ਮਹਾਰਾਜ ਦੇ ਦਰਸ਼ਨਾਂ ਲਈ ਨੇਤਾ ਪ੍ਰਤੀ ਹਉਣਾ ਤੇ ਮਹਾਰਾਜ ਜੀਆਂ ਦਾ ਦਰਸ਼ਨ ਕਰਨਾ ਇੱਕ ਦਿਨ ਜ਼ਮੀਨ ਦੇ ਕੰਮ ਕਰਕੇ ਨਾ ਉਹਨਾਂ ਕੋ ਆਇਆ ਨਹੀਂ ਗਿਆ ਤੇ ਮਹਾਰਾਜ ਜੀ ਰਹਿਰਾਸ ਕਰ ਰਹੇ ਨੇ ਆਪ ਗਰੀਬਨਾਂ ਵਾਸਤੇ ਪਾਤਸ਼ਾਹ ਰਹਿਰਾਸ ਦਾ ਭੋਗ ਪਿਆ ਸਮਾਪਤੀ ਤੋਂ ਬਾਅਦ ਕਹਿੰਦੇ ਨੇ ਕੱਲੇ-ਕੱਲੇ ਸਿੱਖ ਦਾ ਪਤਾ ਕੋਈ ਐਵੇਂ ਨਾ ਸਮਝੇ ਕਿ ਮਹਾਰਾਜ ਦਾ ਮੇਰੇ ਵੱਲ ਧਿਆਨ ਨਹੀਂ ਉਹ ਸਾਰਿਆਂ ਵੱਲ ਧਿਆਨ ਹੈ ਕਿਉਂਕਿ ਸ੍ਰਿਸ਼ਟੀ ਦੇ ਮਾਲਕ ਨੇ ਤੇ ਮਾਲਕਾਂ ਦਾ ਸਭ ਵੱਲ ਧਿਆਨ ਹੁੰਦਾ ਹੈ ਉਹਨਾਂ ਦੇ ਗਰੀਬਨਵਾਜੀਆਂ ਨੇ ਜਦੋਂ ਭੋਗ ਪਾਇਆ ਰਹਿਰਾ ਸਾਹਿਬ ਜੀ ਆਉਂਦਾ ਤੇ ਮਹਾਰਾਜ ਸ਼ਾਮ ਨੂੰ ਕਹਿੰਦੇ ਨੇ ਉਹ ਭਾਈ ਅੱਜ ਧਰਮ ਸਿੰਘ ਹੋਰੀ ਕਿਉਂ ਨਹੀਂ ਆਏ? ਕੋਜ ਸੇਰੇਆਂ ਨੇ ਦੱਸਿਆ ਕਹਿੰਦੇ ਮਹਾਰਾਜ ਜੀ ਜ਼ਮੀਨ ਦਾ ਕੰਮ ਸੀ ਇਸ ਕਰਕੇ ਉਹਨਾਂ ਕੋ ਗਰੀਬਨਵਾਜ ਆਇਆ ਨਹੀਂ ਗਿਆ। ਮਹਾਰਾਜ ਕਹਿੰਦੇ ਅੱਛਾ ਜੇ ਅੱਜ ਉਹ ਨਹੀਂ ਆਏ ਤੇ ਅਸੀਂ ਜਾਵਾਂਗੇ ਉਹਨਾਂ ਦਾ ਦਰਸ਼ਨ ਕਰਨ ਵਾਸਤੇ। ਇੰਨਾ ਪਿਆਰ ਸਿੱਖਾਂ ਨਾਲ ਗਰੀਬਨਵਾਜ ਦਾ ਜੇ ਉਹ ਨਹੀਂ ਆਏ ਤੇ ਅਸੀਂ ਜਾਵਾਂਗੇ ਉਹਨਾਂ ਦਾ ਦਰਸ਼ਨ ਕਰਨ ਵਾਸਤੇ। ਤੇ ਮਹਾਰਾਜ ਤੁਰ ਪਏ ਨੇ ਨਾਲ ਸੰਗਤ ਵੀ ਉਹ ਪਹਿਲੇ ਚ ਕੰਮ ਕਰ ਦੁੱਸਾ। ਤੇ ਮਹਾਰਾਜ ਪੈਲੀ ਜੀ ਵਰਗੇ ਉਹ ਉਧ ਰਹਿਰਾਸ ਮਹਾਰਾਜ ਨੇ ਤੇ ਭੋਗ ਪਾਤਾ ਸੀ ਉਧਰ ਉਹ ਵੀ ਰਹਿਰਾਸ ਕਰਦੇ ਸਨ ਜਮੀਨ ਦੇ ਵਿੱਚ ਹੀ ਬਹਿ ਕੇ ਧਰਮ ਸਿੰਘ ਉਹ ਰਹਿਰਾਸ ਕਰਦੇ ਆ ਕਰਦੇ ਆ ਅਰਦਾਸੇ ਤੱਕ ਰਹਿਰਾਸ ਜਦੋਂ ਪਹੁੰਚੀ ਇਹਨਾਂ ਦੇ ਅਰਦਾਸਾ ਲਗਪੇ ਕਰਨ ਤੇ ਮਹਾਰਾਜ ਜੀ ਪਿੱਛੇ ਹੀ ਖਲੋ ਗਏ ਜਦੋਂ ਅਰਦਾਸਾ ਕਰਕੇ ਉਹਨਾਂ ਨੇ ਫਤਿਹ ਬੁਲਾਈ ਤੇ ਮਹਾਰਾਜ ਜੀ ਅਗਲੇ ਪਾਸੇ ਆ ਗਏ ਥੋੜਾ ਫੜ ਧਰਮ ਸਿੰਘ ਉਹਨਾਂ ਨੇ ਵੇਖਿਆ ਕਿ ਗਰੀਬ ਨਵਾਜ ਆ ਕੇ ਨੇ ਮਹਾਰਾਜ ਦੇ ਚਰਨ ਫੜੇ ਉਦੋਂ ਮਹਾਰਾਜ ਜੀ ਨੂੰ ਉਥੇ ਪਾਕਿਸਤਾਨ ਚ ਸੰਤ ਕਰਕੇ ਦੁਨੀਆ ਜਾ ਪਹਿਲਾਂ ਸੰਤ ਕਰਕੇ ਫਿਰ ਮਹਾਰਾਜ ਜੀ ਨੂੰ ਰੱਬ ਜੀ ਕਰਕੇ ਜਾਨਣਾ ਸ਼ੁਰੂ ਕਰ ਦਿੱਤਾ ਕਿਉਂਕਿ ਜਿਉਂ-ਜਿਉਂ ਦੁਨੀਆ ਨੂੰ ਗਿਆਨਤਾ ਹੁੰਦੀ ਸੀ ੋਲੀ-ਹੋਲੀ ਮਹਾਰਾਜ ਜੀਆਂ ਬਾਰੇ ਗਿਆਨ ਹੋਣ ਲੱਗਾ ਗਰੀਬਨ ਆਜਵਾਤੇ ਉਸ ਤੋਂ ਬਾਅਦ ਫਿਰ ਮਹਾਰਾਜ ਦਾ ਪਤਾ ਹੀ ਆ ਸਾਰੀ ਸੰਗਤ ਨੂੰ ਹੁਣ ਧਰਮ ਸਿੰਘ ਬਣਾ ਕੋ ਮਹਾਰਾਜ ਦਾ ਦਰਸ਼ਨ ਕਰਕੇ ਤੇ ਸੁੱਧ ਬੁੱਧ ਭੁੱਲ ਗਈ ਨਾਲ ਹੀ ਘਰ ਸੀ ਘਰ ਭੱਜ ਗਏ ਨੇ ਫੜਾ ਫੜਨ ਮੰਜਾ ਚੁੱਕ ਲਿਆਏ ਖੇਸ ਲੈ ਲੈ ਆਏ ਹੁਣ ਮਨ ਇਦਾਂ ਦਾ ਹੋ ਗਿਆ ਮਹਾਰਾਜ ਦਾ ਦਰਸ਼ਨ ਕਰਕੇ ਚਾ ਚੜ ਕੇ ਅੰਦਰ ਇਹਨਾਂ ਨੇ ਵੀ ਨਾਲ ਹੀ ਘਰ ਮਾਰੇ ਨੂੰ ਘਰ ਲਿਆ ਚਲਿਆ ਅਰੇ ਆਪ ਹੀ ਭੱਜ ਗਏ ਮੰਜਾ ਚੁੱਕ ਲਿਆਏ ਖੇਸ ਲੈ ਆਏ ਤੇ ਉਹ ਜ਼ਮੀਨ ਦੇ ਵਿੱਚ ਹੀ ਡਾਹ ਦਿੱਤਾ ਤੇ ਕਹਿੰਦੇ ਨੇ ਮਹਾਰਾਜ ਜੀ ਇੱਥੇ ਬਿਰਾਜੋ ਤੇ ਮਹਾਰਾਜ ਬੈਠ ਗਏ ਉਹ ਜ਼ਮੀਨ ਦੇ ਵਿੱਚ ਤੇ ਜਿਹੜੇ ਮੰਜੇ ਦੇ ਪਾਵੇ ਸਾਨੂੰ ਇੰਨੇ ਨੇ ਜ਼ਮੀਨ ਦੇ ਵਿੱਚ ਧਸ ਗਏ ਜਦੋਂ ਪਾਵੇ ਜ਼ਮੀਨ ਦੇ ਵਿੱਚ ਧਸ ਗਏ ਤੇ ਨਾਲ ਹੀ ਧਰਮ ਸਿੰਘ ਹੋਰੀ ਕਹਿੰਦੇ ਨੇ ਮਹਾਰਾਜ ਜੀ ਇਹ ਜਿਹੜੀ ਜ਼ਮੀਨ ਤੇ ਤੁਸੀਂ ਚਰਨ ਪਾਏ ਆ ਨਾ ਇਹ ਅੱਜ ਤੋਂ ਜ਼ਮੀਨ ਮਹਾਰਾਜ ਜੀ ਤੁਹਾਡੀ ਆ ਤੇ ਅੱਜ ਤੋਂ ਜ਼ਮੀਨ ਮਹਾਰਾਜ ਜੀ ਤੁਹਾਡੀ ਆ ਤੇ ਉਹ ਅੱਜ ਵੀ ਸਾਧ ਸੰਗਤ ਜੀ ਸੰਤਾਂ ਦੀ ਪੈੜੀ ਵੱਜਦੀ ਆ ਉੱਥੇ ਅੱਜ ਵੀ ਉਹ ਸੰਤਾਂ ਦੀ ਪੈਲੀ ਵਜਦੀ ਆ ਸਾਰੀ ਸ੍ਰਿਸ਼ਟੀ ਉਹਨਾਂ ਦੀ ਆ ਇੱਕ ਪੈਲੀਆਂ ਦੀ ਕਿਹੜੀ ਗੱਲ ਆ ਸਾਧ ਸੰਗਤ ਸਾਡੇ ਜਪ ਤਬ ਸੰਗਮ ਥੋੜੇ ਸਾਡੇ ਜਪ ਤਬ ਸੰਗ ਮੇਰਾ ਵਿੱਚ ਆ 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 ਕਿਲੇ ਵਾਲਿਆ ਸਾਨੂੰ ਦਰਸ ਦਿਖਾ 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 ਸਮਾਏ ਪਿਆਰ ਕਿੰਨੇ ਤੈਨਾਂ ਬਖਾ ਸਮਾਏ ਪਿਆਰ ਕਿੰਨੇ ਲਾਇਆ ਉਹਨਾਂ ਨੇ ਆਪਰਾਪ ਮਿਟਾ ਦਿੱਤਾ ਹੈ ਜਿਹੜੇ ਮਹਾਰਾਜ ਨੂੰ ਮਿਲ ਗਏ ਨੇ ਜਿਨ੍ਹਾਂ ਨੂੰ ਮਹਾਰਾਜ ਨੇ ਗੱਲ ਦੇ ਨਾਲ ਲਾਇਆ ਆ ਉਹ ਇਹੀ ਸਾਧ ਨੇ ਸਾਧ ਸੰਗਤ ਜੀ ਜਿਹੜਾ ਮਨ ਨੂੰ ਤਰਾਸ ਮਿਲਦਾ ਆ ਮਨ ਨੂੰ ਸ਼ਾਂਤੀ ਮਿਲਦੀ ਆ ਮਹਾਰਾਜ ਦੇ ਬਚਨ ਦੇ ਨਾਲ ਕਿ ਜਿਹੜਾ ਮਹਾਰਾਜ ਦਾ ਬਚਨ ਆ ਇਹ ਫੇਰ ਮਿਲੇ ਹੋਣੇ ਨੇ ਇਹ ਬਚਨ ਕੋਈ ਐਵੇਂ ਥੋੜੀ ਆ ਤੇ ਜਿੰਨੇ ਮਹਾਰਾਜ ਦੇ ਸਾਧ ਨੇ ਜਿਹੜੇ ਮਹਾਰਾਜ ਦੇ ਚਰਨਾਂ 'ਚ ਗਏ ਨੇ ਇਹ ਸਾਧ ਸੰਗਤ ਜੀ ਸਾਰਿਆਂ ਦੇ ਫੇਰ ਮਿਲੇ ਹੋਏ ਮਿਲੇ ਵਾਲਿਆ ਸਾਨੂੰ ਗੱਲ ਨਾਲ ਲਾ ਸਮਾ ਤੇ ਆਣ ਕਿਤੇ ਤਈ ਨਵਖਾ ਸਮਾ ਤੇ ਆਣ ਕਿਤੇ ਤਈ ਨਵਖਾ ਪੀਲੇ ਵਾਲਿਆ ਸਾਨੂੰ ਗਲ ਨਾਲ ਲਾ ਪੀਲੇ ਵਾਲਿਆ ਸਾਨੂੰ ਗਲ ਨਾਲ ਲਾ ਪੀਲੇ ਵਾਲਿਆ ਸਾਨੂੰ ਗਲ ਨਾਲ ਲਾ